ਲਓ ਜੀ, ਅੱਜ ਆਪਾਂ ਬਣਾਵਾਂਗੇ ਪੇਠੇ ਦੀ ਸਬਜ਼ੀ, ਜਿਹਨੂੰ ਕਈ ਲੋਕ ਕੱਦੂ ਵੀ ਕਹਿੰਦੇ ਆ, ਤੇ ਤੁਹਾਨੂੰ ਦਿਖਾਉਂਦੇ ਕਿਵੇਂ ਤਿਆਰ ਹੁੰਦੀ ਹੈ। ਇਹਦੇ ਲਈ ਆਪਾਂ ਕੁੰਡੀ ਦੇ ਵਿੱਚ ਮਸਾਲਾ ਤਿਆਰ ਕਰਾਂਗੇ, ਜਿਹਦੇ ਵਿੱਚ ਮੈਂ ਪਿਆਜ਼, ਲਸਣ, ਹਰੀ ਮਿਰਚ, ਲੂਣ, ਹਲਦੀ, ਮਸਾਲਾ ਤੇ ਥੋੜ੍ਹੀ ਜਿਹੀ ਦੇਗੀ ਮਿਰਚ ਪਾਈ ਹੈ। ਇਹ ਮਸਾਲਾ ਆਪਣਾ ਹੁਣ ਕੁੱਟਿਆ ਗਿਆ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ। ਲਓ ਜੀ, ਮਸਾਲਾ ਆਪਣਾ ਕੁੱਟ ਕੇ ਤਿਆਰ ਹੋ ਗਿਆ। ਹੁਣ ਆਪਾਂ ਚਲਾਵਾਂਗੇ ਗੈਸ। ਇਹਦੇ 'ਚ ਪਾਵਾਂਗੇ ਆਪਾਂ ਹੁਣ ਤੇਲ, ਜਿੰਨੀ ਆਪਾਂ ਨੂੰ ਲੋੜ ਹੈ। ਹੁਣ ਆਪਾਂ ਪੇਠੇ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਵਿੱਚ ਵਿੱਚ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾਈ ਜਾਣਾ। ਇੱਕ ਵਾਰੀ ਆਪਾਂ ਇਹਨੂੰ ਦੇਖ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਇਹ ਫਰਾਈ ਹੋ ਗਿਆ, ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਆਪਾਂ ਬਚੇ ਹੋਏ ਤੇਲ ਦੇ ਵਿੱਚ ਪਾਉਂਦੇ ਹਾਂ ਮੇਥੀ ਦਾਣਾ। ਮੇਥੀ ਦਾਣੇ ਨਾਲ ਇਹਦਾ ਫਲੇਵਰ ਹੈ ਜਿਹੜਾ ਉਹ ਬਹੁਤ ਵਧੀਆ ਆਉਂਦਾ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀਰਾ। ਹੁਣ ਇਹਦੇ 'ਚ ਪਾਵਾਂਗੇ ਆਪਾਂ ਕੁੱਟਿਆ ਹੋਇਆ ਮਸਾਲਾ। ਹੁਣ ਆਪਾਂ ਜਿਹੜਾ ਕੁੰਡੀ 'ਚ ਮਸਾਲਾ ਆ, ਇਹ ਧੋ ਕੇ ਆਪਾਂ ਇਹਦੇ ਵਿੱਚ ਪਾਵਾਂਗੇ। ਮਸਾਲਾ ਆਪਣਾ ਜਿਹੜਾ ਭੁੰਨਿਆ ਗਿਆ, ਹੁਣ ਆਪਾਂ ਵਿੱਚ ਪਾ ਦਾਂਗੇ ਸਬਜ਼ੀ। ਹੁਣ ਇਹਨੂੰ ਆਪਾਂ ਢੱਕ ਦਾਂਗੇ। ਹੁਣ ਆਪਾਂ ਸਬਜ਼ੀ ਨੂੰ ਦੇਖ ਲਈਏ। ਆਪਾਂ ਬਣਾਉਣਾ ਇਹ ਖੱਟਾ ਮਿੱਠਾ ਪੇਠਾ, ਤੇ ਇਹਦੇ ਵਿੱਚ ਇਸ ਲਈ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਚੀਨੀ, ਇੱਕ ਚਮਚ ਚੀਨੀ ਦਾ ਪਾ ਲਾਂਗੇ ਆਪਾਂ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਇਮਲੀ, ਕਿਉਂਕਿ ਆਪਣਾ ਜਿਹੜਾ ਪੇਠਾ ਆ ਆਪਾਂ ਖੱਟਾ ਮਿੱਠਾ ਬਣਾ ਰਹੇ ਹਾਂ। ਹੁਣ ਆਪਾਂ ਸਬਜ਼ੀ ਨੂੰ ਦੇਖਦੇ ਹਾਂ।
ਸਬਜ਼ੀ ਹੋ ਗਈ ਆਪਣੀ। ਇਹਦੇ ਤੇ ਪਾਉਂਦੇ ਆਪਾਂ ਹੁਣ ਧਨੀਆ। ਇਹ ਸਬਜ਼ੀ ਆਪਣੀ ਤਿਆਰ ਆ। ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਬਹੁਤ ਬਹੁਤ।